ਇੱਕ ਗੱਲ ਜਿਹੜੀ ਬਹੁਤ ਕਮਾਲ ਦੀ ਹੈ, ਵੇਦਾਂ ਦੇ ਬਾਰੇ ਇਹ ਪ੍ਰਚਲਿਤ ਹੈ, ਸਵਾਮੀ ਦਇਆਨੰਦ ਨੇ ਐਲਾਨ ਕੀਤਾ ਸੀ ਕਿ ਵੇਦ ਰੱਬੀ ਕਿਰਤ ਨੇ, ਬ੍ਰਹਮ ਦੇ ਉਚਾਰਨ ਕੀਤੇ ਹੋਏ ਨੇ। ਤੇ ਬਾਕੀ ਤਾਂ ਅਵਤਾਰਵਾਦ ਨੂੰ ਉਹ ਰੱਦ ਕਰਦਾ ਸੀ, ਦੇਵੀ ਦੇਵਤਿਆਂ ਨੂੰ ਰੱਦ ਕਰਦਾ ਸੀ, ਵੇਦਾਂ ਨੂੰ ਉਹ ਕਹਿੰਦਾ ਸੀ ਇਹ ਰੱਬੀ ਕਿਰਤ ਨੇ। ਪੰਜਾਬ ਦੇ ਵਿੱਚ ਇੱਕੋ ਇੱਕ ਗੁਰਸਿੱਖ ਵਿਦਵਾਨ ਭਾਈ ਦਿੱਤ ਸਿੰਘ ਜੀ ਨੇ ਚੈਲੰਜ ਕੀਤਾ ਸੀ ਕਿ ਮੈਂ ਰੱਦ ਕਰਾਂਗਾ ਕਿ ਵੇਦ ਰੱਬੀ ਕਿਰਤ ਨਹੀਂ ਹੈਗੇ। ਇਹਨਾਂ ਦਾ ਬਹਿਸ ਮੁਬਾਹਸਾ ਤਿੰਨ ਵਾਰੀ ਹੋਇਆ ਤੇ ਤਿੰਨਾਂ ਦੀ ਸੰਖੇਪ ਰੂਪ ਚਰਚਾ ਹੈ ਜਿਹੜੀ ਗਿਆਨੀ ਦਿੱਤ ਸਿੰਘ, ਸਾਧੂ ਦਇਆਨੰਦ ਤੇ ਮੇਰਾ ਸੰਵਾਦ, ਗਿਆਨੀ ਦਿੱਤ ਸਿੰਘ ਦੀ ਲਿਖੀ ਪੁਸਤਕ ਹੈ, ਸ਼ਾਇਦ ਤੁਸੀਂ ਪੜ੍ਹੀ ਹੋਵੇ। ਤੇ ਉਹਦੇ ਵਿੱਚ ਇਹੋ ਹੀ ਚਰਚਾ ਹੈ ਕਿ ਸਾਡੇ ਸਵਾਲ ਜਵਾਬ ਕੀ ਹੋਏ ਤੇ ਗਿਆਨੀ ਜਿਹੜਾ ਸਵਾਮੀ ਦਇਆਨੰਦ ਹੈ ਕਿਵੇਂ ਲੋਕਾਂ ਨੂੰ ਉਲਝਾਉਂਦਾ ਹੁੰਦਾ ਸੀ। ਤਾਂ ਇਹਦੇ ਵਿੱਚ ਚਾਰ ਬਾਣੀਆਂ ਦੀ ਗੱਲ ਜਿੱਥੋਂ ਘੇਰਿਆ ਗਿਆਨੀ ਦਿੱਤ ਸਿੰਘ ਨੇ ਸਵਾਮੀ ਇਸ ਨੂੰ ਦਇਆਨੰਦ ਨੂੰ, ਤਾਂ ਉਹ ਕੀ ਸੀ, ਇਹ ਕਹਿੰਦਾ ਹੈ ਕਿ ਵੇਦ ਬ੍ਰਹਮ ਦੀ ਕਿਰਤ ਨੇ, ਰੱਬ ਦੀ ਕਿਰਤ ਨੇ। ਤੇ ਭਾਈ ਦਿੱਤ ਸਿੰਘ ਨੇ ਸਵਾਲ ਕੀਤਾ ਕਿ ਕਿਹੜੀਆਂ-ਕਿਹੜੀਆਂ ਬਾਣੀਆਂ ਨੇ ਜਿਨ੍ਹਾਂ ਦੇ ਰਾਹੀਂ ਆਪਾਂ ਬੋਲਦੇ ਹਾਂ। ਉਹਨੇ ਦੱਸਿਆ ਕਿ ਬਾਣੀਆਂ ਹੁੰਦੀਆਂ ਨੇ ਚਾਰ। ਜਦੋਂ ਆਪਾਂ ਚਾਰ ਬਾਣੀਆਂ ਦੀ ਗੱਲ ਕਰਦੇ ਹਾਂ ਨਾ, ਇਹ ਚਾਰ ਬਾਣੀਆਂ ਦੇ ਜੇ ਕਿਤੇ ਨੋਟ ਕਰਨਾ ਹੋਵੇ ਕਰ ਲਿਓ। ਇੱਕ ਹੈ ਪਰਾ ਬਾਣੀ। ਪਰਾ ਬਾਣੀ ਦਾ ਅਰਥ ਇਹ ਦੱਸਿਆ ਗਿਆ ਪੁਰਾਣੇ ਵਿਦਵਾਨਾਂ ਵੱਲੋਂ, ਕਹਿੰਦੇ ਇਹ ਮੂਲਾ ਦੱਸਿਆ ਗਿਆ ਪੁਰਾਣੇ ਵਿਦਵਾਨਾਂ ਵੱਲੋਂ, ਕਹਿੰਦੇ ਇਹ ਮੂਲਾ ਧਾਰ ਦੇ ਵਿੱਚੋਂ ਪ੍ਰਗਟ ਹੁੰਦੀ ਹੈ। ਦੂਜੀ ਹੈ ਪਸੰਤੀ ਬਾਣੀ, ਇਹ ਹਿਰਦੇ ਵਿੱਚੋਂ ਪ੍ਰਗਟ ਹੁੰਦੀ ਹੈ। ਤੀਜੀ ਹੈ ਅਧਿਅਮਾ ਬਾਣੀ, ਕਹਿੰਦੇ ਇਹ ਕੰਠ ਵਿੱਚੋਂ ਪ੍ਰਗਟ ਹੁੰਦੀ ਹੈ। ਤੇ ਚੌਥੀ ਹੈ ਬੈਖਰੀ ਬਾਣੀ। ਬੈਖਰੀ ਦਾ ਮਤਲਬ ਜਿਹੜੀ ਆਪਾਂ ਜ਼ਬਾਨ ਨਾਲ ਬੋਲ ਰਹੇ ਹਾਂ। ਤੇ ਹੁਣ ਠੀਕ ਗੱਲ ਇਹ ਹੈ ਕਿ ਮੇਰੇ ਮਨ 'ਚ ਕੀ ਹੈ ਤੁਹਾਨੂੰ ਕੋਈ ਪਤਾ ਨਹੀਂ ਹੈ, ਤੁਹਾਡੇ ਮਨ 'ਚ ਕੀ ਹੈ ਮੈਨੂੰ ਕੋਈ ਪਤਾ ਨਹੀਂ ਹੈ। ਜਿਹੜੀ ਸਾਡੀ ਗੱਲ ਗਲੇ ਤੱਕ ਵੀ ਆ ਗਈ, ਤੀਜੇ ਦਰਜੇ ਤੱਕ ਵੀ ਪਹੁੰਚ ਗਈ, ਚੌਥੇ ਤੇ ਹਲੇ ਨਹੀਂ ਪਹੁੰਚੀ, ਭਾਵ ਜ਼ਬਾਨ ਦੇ ਨਾਲ ਬਾਹਰ ਨਹੀਂ ਕੱਢੀ, ਉਤਨੀ ਦੇਰ ਤੱਕ ਸਾਨੂੰ ਕਿਸੇ ਦਾ ਕੋਈ ਪਤਾ ਨਹੀਂ ਕਿ ਇਹਦੇ ਅੰਦਰ ਕੀ ਹੈ। ਗਿਆਨੀ ਦਿੱਤ ਸਿੰਘ ਨੇ ਇਹੋ ਹੀ ਸਵਾਲ ਉਠਾਇਆ ਕਿ ਤੁਸੀਂ ਦੱਸੋ ਸਵਾਮੀ ਜੀ, ਮੇਰੇ ਅੰਦਰ ਧੁੰਨੀ ਦੀ ਛੱਡੋ, ਮੂਲਾਧਾਰ ਦੀ ਗੱਲ ਛੱਡੋ, ਦਿਲ ਦੇ ਵਿੱਚੋਂ ਗੱਲ ਛੱਡੋ, ਮੇਰੇ ਕੰਠ ਦੇ ਵਿੱਚ ਜਿਹੜੀ ਆਈ ਹੋਈ ਗੱਲ ਹੈ ਤੁਸੀਂ ਉਹ ਦੱਸੋ ਕੀ ਤੀਸਰੇ ਦਰਜੇ ਤੇ ਹੈ, ਉਹ ਦੱਸੋ ਕੀ ਹੈ। ਤੇ ਉਹ ਸਵਾਮੀ ਦਇਆਨੰਦ ਕਹਿਣ ਲੱਗਿਆ ਕਿ ਮੈਨੂੰ ਇਸ ਤਰ੍ਹਾਂ ਕੀ ਪਤਾ ਹੈ। ਕਹਿਣ ਲੱਗਿਆ ਤੂੰ ਕਹਿਣਾ ਹੈ ਵੇਦ ਬ੍ਰਹਮ ਦੀ ਕਿਰਤ ਨੇ, ਜੇ ਮੇਰੇ ਜ਼ਬਾਨ ਦੇ ਵਿੱਚ ਗੱਲ ਉਚਾਰਨ ਕਰਨ ਤੋਂ ਬਿਨਾਂ ਤੈਨੂੰ ਕੁਝ ਨਹੀਂ ਪਤਾ ਲੱਗਿਆ ਤਾਂ ਵੇਦਾਂ ਦੀ ਗੱਲ ਜ਼ਬਾਨ ਤੋਂ ਬਿਨਾਂ ਕਿਵੇਂ ਲੋਕਾਂ ਨੂੰ ਪਤਾ ਲੱਗੀ। ਹੁਣ ਜੇ ਗੱਲ ਜ਼ਬਾਨ ਤੇ ਆਉਂਦੀ ਹੈ ਤਾਂ ਇਹਦਾ ਮਤਲਬ ਜ਼ਬਾਨ ਨਾਲ ਬੋਲਣ ਵਾਸਤੇ ਜੀਭ ਚਾਹੀਦੀ ਹੈ, ਕੱਲੀ ਫਿਰ ਜੀਭ ਨਹੀਂ ਚਾਹੀਦੀ, ਪੂਰਾ ਸਰੀਰ ਚਾਹੀਦਾ, ਸਿਰ ਚਾਹੀਦਾ, ਤਾਲੂ ਚਾਹੀਦਾ, ਦੰਦ ਚਾਹੀਦੇ ਨੇ, ਜਿਵੇਂ ਬੋਲਣ ਵਾਸਤੇ ਸਾਰੇ ਪੁਰਜੇ ਚਾਹੀਦੇ ਨੇ, ਫਿਰ ਉਹ ਸ਼ਬਦ ਉਚਾਰਨ ਵਾਸਤੇ ਸਾਰੇ ਪੁਰਜਿਆਂ ਦੀ ਲੋੜ ਹੈ। ਤੇ ਇਹਦਾ ਮਤਲਬ ਮਨੁੱਖੀ ਸਰੀਰ ਦੀ ਘਾੜਤ ਘੜੀ ਗਈ। ਜੇ ਮਨੁੱਖੀ ਸਰੀਰ ਦੀ ਲੋੜ ਹੈ, ਇਹਦਾ ਮਤਲਬ ਹੈ ਉਹ ਚੀਜ਼ ਧਰਤੀ ਤੇ ਆ ਗਈ ਜਿਹਨੇ ਵੇਦ ਉਚਾਰਨ ਕੀਤੇ ਨੇ, ਤੇ ਜਿਹੜਾ ਧਰਤੀ ਤੇ ਆਉਂਦਾ ਉਹ ਰੱਬ ਨਹੀਂ ਹੋ ਸਕਦਾ। ਜਿਹੜਾ ਇਸ ਤਰ੍ਹਾਂ ਸਰੂਪ ਧਾਰਨ ਕਰਕੇ ਆਉਂਦਾ ਉਹ ਰੱਬ ਨਹੀਂ ਹੋ ਸਕਦਾ। ਇੱਥੇ ਆ ਕੇ ਮਾਰ ਖਾ ਗਿਆ ਉਹ ਜਿਹੜਾ ਸਵਾਮੀ ਦਇਆਨੰਦ ਸੀ। ਇਸ ਤਰ੍ਹਾਂ ਦੇ ਕਈ ਸਵਾਲ ਬੜੇ ਡੂੰਘੇ ਗਿਆਨੀ ਦਿੱਤ ਸਿੰਘ ਨੇ ਉਹਦੇ ਸਾਹਮਣੇ ਰੱਖੇ, ਉਹਦੇ ਕੋਲੇ ਕੋਈ ਜਵਾਬ ਨਹੀਂ ਸੀ। ਕਹਿਣ ਲੱਗਾ ਇਸ ਕਰਕੇ ਮੈਂ ਕਹਿਣਾ ਇਹ ਮਨੁੱਖੀ ਕਿਰਤ ਨੇ, ਜੇ ਤੂੰ ਇਹ ਕਹਿੰਦਾ ਕਿ ਰੱਬ ਇਹਨਾਂ ਦੇ ਅੰਦਰ ਜੋਤ ਰੂਪ 'ਚ ਵਸਦਾ ਸੀ ਤਾਂ ਕੁਝ ਹੱਦ ਤੱਕ ਮੈਂ ਮੰਨ ਲੈਣਾ ਸੀ, ਪਰ ਤੂੰ ਜਦੋਂ ਇਹ ਕਹਿਣਾ ਕਿ ਰੱਬ ਆਇਆ ਸੀ, ਇਹਨੂੰ ਮੈਂ ਸਵੀਕਾਰ ਨਹੀਂ ਕਰਾਂਗਾ। ਤਾਂ ਇਸ ਕਰਕੇ ਉਹ ਕਈ ਬਾਕੀ ਉਹਦਾ ਜਿਹੜਾ ਵਾਧਾ ਹੋਇਆ ਸੀ ਪੰਜਾਬ ਦੇ ਵਿੱਚ ਆਰੀਆ ਸਮਾਜ ਦਾ, ਕਿਉਂਕਿ ਇੱਥੇ ਗੁਰੂ ਘਰ ਨੂੰ ਮੰਨਣ ਵਾਲੇ ਸਿੱਖ ਦੇਵੀ ਦੇਵਤਿਆਂ ਤੋਂ, ਅਵਤਾਰਾਂ ਤੋਂ ਪਹਿਲਾਂ ਹੀ ਇਨਕਾਰੀ ਸੀ, ਤਾਂ ਉਹਦੀ ਇੱਥੇ ਗੱਲ ਚੱਲ ਗਈ। ਗੁਜਰਾਤ ਤੋਂ ਉੱਠ ਕੇ ਪੰਜਾਬ ਦੇ ਵਿੱਚ ਪ੍ਰਚਾਰ ਉਹਨੇ ਸ਼ੁਰੂ ਕੀਤਾ ਸੀ, ਤਾਂ ਉਪਰੰਤ ਉਹਨੂੰ ਮਾਰ ਵੀ ਇੱਥੋਂ ਹੀ ਖਾਣੀ ਪਈ। ਆਪਣੇ ਵਿਚਾਰਾਂ ਦੀ ਜਿਹੜੀ ਹਾਰ ਹੈ ਉਹਦੀ ਇੱਥੇ ਹੀ ਹੋਈ, ਹੋਰ ਕਿਸੇ ਨੂੰ ਚੈਲੰਜ ਵੀ ਨਹੀਂ ਕੀਤਾ ਅੱਜ ਤੱਕ, ਉਹ ਲਗਾਤਾਰ ਚੱਲੀ ਜਾ ਰਿਹਾ।